ਲੈਣ ਦੇ ਲਈ ਕਾ ਕਿਸ ਤਰ੍ਹਾਂ ਬਿਲ ਜਿਹੜਾ ਦੇਸ਼ ਦੇ ਫੈਡਰਲ ਸਟਰਕਚਰ ਦੇ ਉੱਤੇ ਹਮਲਾਗਾ ਕਿਸ ਤਰ੍ਹਾਂ ਬਿਲ ਜਿਹੜਾ ਦੇਸ਼ ਦੇ ਸੰਵਿਧਾਨ ਦੀ ਆਤਮਾ ਦਾ ਕਤਲ ਆ ਉਹਨੂੰ ਲੈ ਕੇ ਅਸੀਂ ਆਪਣੇ ਵਿਚਾਰ ਜਿਹੜੇ ਉਹ ਇਸ ਕਮੇਟੀ ਦੇ ਸਾਹਮਣੇ ਰੱਖੇ ਕਿਉਂਕਿ ਇਸ ਬਿਲ ਦੀਆਂ ਜਿਹੜਾ ਇਹ ਬਿਲ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆਗਾ ਇਸ ਬਿਲ ਦੀਆਂ ਕਈ ਕਲੋਜ਼ਸ ਕਈ ਧਰਾਵਾਂ ਕਈ ਸੈਕਸ਼ਨ ਆਪਸ ਦੇ ਵਿੱਚ ਇਸ ਗੱਲ ਦਾ ਸੰਕੇਤ ਰਹਿ ਗਿਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਇਸ ਜੋ ਫੈਡਰਲ ਸੈਕਟਰ ਦੇ ਵਿੱਚ ਇਸ ਲੋਕਤੰਤਰ ਦੇ ਅੰਦਰ ਇਸ ਭਾਰਤ ਮਜ਼ਬੂਤ ਲੋਕਤੰਤਰ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਹੀਮਰਾও ਬੇੜਕਰ ਜੀ ਨੇ ਬੜਾਇਆ ਸੀਗਾ ਉਹ ਸੰਵਿਧਾਨ ਨੂੰ ਉਹ ਸੰਵਿਧਾਨ ਦੀ ਆਤਮਾ ਨੂੰ ਉਹ ਸੰਵਿਧਾਨ ਦੇ ਫੈਡਰਲ ਸੈਕਟਰ ਨੂੰ ਉਹ ਸੰਵਿਧਾਨ ਦੀ ਪ੍ਰੀਅੰਭਕਲ ਨੂੰ ਉਹ ਸੰਵਿਧਾਨ ਦੇ ਬੇਸਿਕ ਸਟਰਕਚਰ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਕਿਸ ਤਰ੍ਹਾਂ ਤੈਸਟਸ ਕਰਨਾ ਚਾਹੁੰਦੀ ਆ ਕਿਸ ਤਰ੍ਹਾਂ ਖਤਮ ਕਰਨਾ ਚਾਹੁੰਦੀ ਆ ਕਿਉਂਕਿ ਬੜਾ ਸਪਸ਼ਟ ਆ ਇਸ ਬਿੱਲ ਦੇ ਅੰਦਰ ਕਿ ਜੇਕਰ ਕਿਸੇ ਸਟੇਟ ਦੀ ਅਸੈਂਬਲੀ ਦੀ ਚੋਣ ਕਿਸੇ ਵੀ ਕਾਰਨ ਦੇ ਕਰਕੇ ਤੈਹ ਸਮੇਂ ਸੀਮਾ ਤੇ ਨਹੀਂ ਹੁੰਦੀ ਯਾਨੀ ਕਿ ਇੱਕ ਸਰਟਨ ਡੇਟ ਨੂੰ ਇੱਕ ਸਰਟਨ ਈਅਰ ਦੇ ਅੰਦਰ ਇੱਕ ਸਰਟਨ ਮਹੀਨੇ ਦੇ ਅੰਦਰ ਦੇਸ਼ ਦੀ ਪਾਰਲੀਮੈਂਟ ਦੀ ਚੋਣ ਹੋ ਰਹੀ ਆ ਔਰ ਉਸੇ ਸਮੇਂ ਪੂਰੇ ਦੇਸ਼ ਦੀ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ ਨੇਗੀਆਂ ਪਰ ਲੇਕਿਨ ਜੇ ਕਿਸੇ ਕਰਕੇ ਕਿਸੇ ਕਾਰਨ ਦੇ ਕਰਕੇ ਕਿਸੇ ਸਟੇਟ ਦੀ ਗੜਬੜੀ ਦੇ ਕਾਰਨ ਕਿਸੇ ਸਟੇਟ ਦੀ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਨਸਟੀਟਿਊਸ਼ਨਲ ਮਸ਼ੀਨਰੀ ਫੇਲ ਹੋਣ ਦੇ ਕਾਰਨ ਕਿਸੇ ਸਟੇਟ ਦੇ ਅੰਦਰ ਕੋਈ ਹੋਰ ਕੁਦਰਤੀ ਆਫਤ ਹੋਣ ਦੇ ਕਾਰਨ ਉਹ ਸਟੇਟ ਦੀ ਅਸੈਂਬਲੀ ਨਹੀਂ ਦੀ ਇਲੈਕਸ਼ਨ ਨਹੀਂ ਹੋ ਰਹੀ ਉਸ ਅਸੈਂਬਲੀ ਦੀ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਰਹੀ ਆ ਸਾਲ ਲਈ ਸੇਲ ਵੀ ਲੈ ਲਈ 2 ਸਾਲ ਲਈ ਤਾਂ ਜਦੋਂ ਸਟੇਟ ਦੀ ਇਲੈਕਸ਼ਨ ਹੋਊਗੀ ਸਾਲ ਬਾਅਦ 2 ਸਾਲਾ ਬਾਅਦ 3 ਸਾਲਾ ਬਾਅਦ ਤਾਂ ਉਸ ਸਟੇਟ ਦੀ ਅਸੈਂਬਲੀ ਦੀ ਟਰਮ ਜਿਹੜੀ ਆ ਕੋਈ ਆ 2 ਸਾਲ ਹੋਊਗੀ ਜਾਂ 6 ਮਹੀਨੇ ਹੋਊਗੀ ਜਾਂ ਸਾਲ ਹੋਊਗੀ ਜਿਹੜਾ ਵੀ ਟਾਈਮ ਬਚਦਾਗਾ ਉਹ ਹੋਊਗੀ ਤਾਂ ਮੈਂ ਸਮਝਦਾ ਇਹ ਦੇਸ਼ ਦਾ ਇਹ ਫੈਡਰਲ ਸਟਰਕਚਰ ਬੜਿਆ ਹੋਇਆਗਾ ਜਿਹਦੇ ਅੰਦਰ ਬਹੁਤ ਸਾਰੀਆਂ ਨੈਸ਼ਨਲ ਪਾਰਟੀਆਂ ਲੱਗੀਆਂ ਜਿਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਲੱਗੀਆਂ ਜਿਸ ਦੇ ਅੰਦਰ ਬਹੁਤ ਸਾਰੇ ਗਰੁੱਪ ਲੱਗੇ ਇਹ ਭਾਰਤੀ ਡੈਮੋਕ੍ਰੇਸੀ ਦੀ ਖੂਬਸੂਰਤੀ ਆ ਕਿ ਇਸ ਦੇ ਅੰਦਰ ਬਹੁਤ ਸਾਰੀਆਂ ਰੀਜਨਲ ਪਾਰਟੀਆਂ ਨੇ ਲੱਗੀਆਂ ਖੇਤਰੀ ਪਾਰਟੀਆਂ ਨੇ ਲੱਗੀਆਂ ਬਹੁਤ ਸਾਰੇ ਨੈਸ਼ਨਲ ਪਾਰਟੀ ਨੇ ਲੱਗੀਆਂ ਉਹਨਾਂ ਉਸ ਡੈਮੋਕ੍ਰੇਸੀ ਨੂੰ ਖਤਮ ਕਰਨ ਦਾ ਯਤਨ ਜਿਹੜਾ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਨੇ ਬੇਸ਼ੱਕ ਜਿਹੜੇ ਬੈਲ ਜਿਹੜਾ ਦੇਸ਼ ਦੀ ਪਾਰਲੀਮੈਂਟ ਚ ਪੇਸ਼ ਹੋਇਆ ਔਰ ਉਸ ਤੋਂ ਬਾਅਦ ਵਿਰੋਧ ਹੋਣ ਤੋਂ ਬਾਅਦ ਇਸ ਬਿੱਲ ਨੂੰ ਜੁਆਇੰਟ ਪਾਰਲੀਮੈਂਟ ਕਮੇਟੀ ਦੇ ਹਵਾਲੇ ਕੀਤਾ ਗਿਆ ਕਿ ਜਾ ਕੇ ਡਿਫਰੈਂਟ ਸਟੇਟ ਦੀ ਗੱਲ ਸੁਣੋ ਸਟੇਟਾਂ ਦੇ ਅੰਦਰ ਲੈ ਕੇ ਜਾਓ ਤਾਂ ਕਿ ਸਟੇਟਾਂ ਦਾ ਕੋਈ ਪੁਆਇੰਟ ਬਣ ਸਕੇ ਵਿਚਾਰ ਬਣ ਸਕੇ ਪਰ ਲੇਕਿਨ ਅਸੀਂ ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਸ ਬਿੱਲ ਦਾ ਪਰਜੋਰ ਵਿਰੋਧ ਕਰਦੇ ਆ ਕਿਉਂਕਿ ਜਿਹੜੀ ਪ੍ਰੇਮਬਲਾ ਜਿਹੜੀ ਸੰਵਿਧਾਨ ਦੀ ਪ੍ਰੀਅੰਬਲਾ ਕਨਸਟੀਟਿਊਸ਼ਨ ਦੀ ਪ੍ਰੀਅੰਬਲਾ ਇਹਦੀ ਉਸਰੀਆ ਮੌਲੰਗਣਾਗੀ ਸੰਵਿਧਾਨ ਦੀ ਆਤਮਾ ਦੀ ਲੰਗਣਾਗੀ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕਰ ਜੀ ਨੇ ਬੜਾਇਆਗਾ ਉਹਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਸਾਜਿਸ਼ ਭਾਰਤੀ ਜਨਤਾ ਪਾਰਟੀ ਇਸ ਵਨ ਨੇਸ਼ਨ ਵਨ ਇਲੈਕਸ਼ਨ ਦੇ ذریعے ਲੈ ਕੇ ਆ ਰਹੀ ਆ ਸੋ ਅਸੀਂ ਇਹਦਾ ਵਿਰੋਧ ਕੀਤਾਗਾ ਮੈਂ ਛੋਟੀ ਜਿਹੀ ਐਗਜ਼ਾਮਪਲ ਜਰੂਰ ਦੇਊਗਾ ਕਿ ਕੇਸ ਸੈਕਸ਼ਨ ਦੇ ਅੰਦਰ जनरल इलेक्शन टू द हाउस ऑफ द पीपल यानी पार्लियामेंट इलेक्शन नहीं हो रही इट मे मेक ए रिकमेंडेशन टू द प्रेजिडेंट टू डिकलेयर बाय ऑर्डर द इलेक्शन टू द असें टू द legislative assembly may be conducted at a later state date it shows ke jekar desh di parliament de naal election nahi ho rahi ta oh later state hi hogi agle clause eh keh rahe ne ke di term jehdi aa oh jehda rehnda samaga parliament da ohi hogi yani kise assembly de ki hoya kise assembly de andar defection hogi kise assembly de andar ਬਿਲਹਾਨ ਸਭਾ ਦੇ ਅੰਦਰ ਡਿਫੈਕਸ਼ਨ ਹੋ ਗਈ ਪਾਰਟੀਆਂ ਟੁੱਟ ਗਈਆਂ ਪਾਰਟੀ ਦੀ ਸਰਕਾਰ ਨਾ ਰਹੀ ਤਾਂ ਜਾਤਾ ਫਿਰ ਉਹਦੀ ਮਿਡ ਟਰਮ ਇਲੈਕਸ਼ਨ ਹੋਊਗੀ ਮਿਡ ਟਰਮ ਇਲੈਕਸ਼ਨ ਜਿਹੜੀ ਆ 5 ਇਅਰ ਲਈ ਨਹੀਂ ਹੋਊਗੀ ਮਿਡ ਟਰਮ ਜਿਹੜੀ ਇਲੈਕਸ਼ਨ ਆ ਉਹ ਓਨਲੀ ਓਨਲੀ ਉਹ 2 ਸਾਲ ਦੇ ਰਮੈਨਿਕ ਪੀਰੀਅਡ ਲਈ ਸਾਲ ਦੇ ਰਮੈਨਿਕ ਪੀਰੀਅਡ ਲਈ 6 ਮਹੀਨਿਆਂ ਦੀ ਇਲੈਕਸ਼ਨ ਪੀਰੀਅਡ ਦੇ ਲਈ ਹੋਊਗੀ ਇੱਕ ਪਾਸੇ ਇਹ ਜਦੋਂ ਬਿੱਲ ਲੈ ਕੇ ਆਏ ਸੀ ਭਾਰਤੀ ਜਨਤਾ ਪਾਰਟੀ ਕਹਿ ਰਹੀ ਸੀ ਕਿ ਅਸੀਂ ਦੇਸ਼ ਦੇ ਅੰਦਰ ਬਾਰ-ਬਾਰ ਮਲਟੀਪਲ ਇਲੈਕਸ਼ਨ ਹੁੰਦੀਆਂ ਨੇ ਜੀ ਅਸੀਂ ਖਰਚਾ ਘਟਾਉਣਾ ਚਾਹੁੰਦੇ ਆਗੇ ਅਸੀਂ ਨੇਸ਼ਨ ਦਾ ਪੈਸਾ ਬਚਾਉਣਾ ਚਾਹੁੰਦੇ ਆ ਜੀ ਔਰ ਪੋਲੀਟਿਕਲ ਪਾਰਟੀਆਂ ਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਔਰ ਬਾਰ-ਬਾਰ ਕੋਡ ਆਫ ਕੰਡਕਟ ਲੱਗਦਾਗਾ ਅਸੀਂ ਉਹਦਾ ਸਮਾਂ ਬਚਾਉਣਾ ਚਾਹੁੰਦੇ ਆ ਜੀ ਡਿਵੈਲਪਮੈਂਟ ਦੇ ਕੰਮ ਰੁਕ ਜਾਂਦੇ ਨੇ ਇਸ ਗੱਲ ਨੂੰ ਲੈ ਕੇ ਆਈ ਸੀ ਪਰ ਲੇਕਿਨ ਆ ਜਿਹੜੀਆਂ ਸਰਟਨ ਆ ਜਿਹੜੀਆਂ ਡਿਫਰੈਂਟ ਜਿਹੜੀਆਂ ਇਹਨਾਂ ਨੇ ਸੈਕਸ਼ਨ 5 ਲੈ ਗਈਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਇਸ ਗੱਲ ਦਾ ਸਬੂਤ ਰਹੀਆਂ ਕਿ ਦੇਸ਼ ਦੇ ਅੰਦਰ ਮਲਟੀਪਲ ਇਲੈਕਸ਼ਨ ਹੋਣੀਆਂ ਬੰਦ ਨਹੀਂ ਹੋਣੀਆਂ ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਆ ਉਹ ਹੋਣੀ ਨਹੀਂ ਹੈਗੀ 2-3 ਸਾਲਾਂ ਬਾਅਦ ਇਹ ਟ੍ਰੈਂਡ ਦੁਬਾਰਾ ਸ਼ੁਰੂ ਹੋ ਜਾਣਾ ਕਿ ਹਰਿਆਣਾ ਦੀ ਇਲੈਕਸ਼ਨ ਫਰਾਨੇ ਤਰੀਕ ਤੇ ਹੋਊਗੀ ਹਿਮਾਚਲ ਦੀ ਫਰਾਨੇ ਦੀ ਹੋਊਗੀ ਯਾਨੀ 5 ਸਾਲਾਂ ਬਾਅਦ ਵੀ ਹੋਇਆ ਕਰਨਗੀਆਂ 3 ਵਿੱਚ ਵਿੱਚ ਵੀ ਹੋਇਆ ਕਰਨਗੀਆਂ ਬਚਕਾਰ ਵੀ ਹੋਇਆ ਕਰਨਗੀਆਂ ਕਿ ਸਾਲ ਬਾਅਦ ਹੋਗੀ ਕਿਤੇ 2 ਸਾਲ ਬਾਅਦ ਹੋਗੀ ਕਿਤੇ 3 ਸਾਲ ਬਾਅਦ ਹੋਗੀ ਯਾਨੀ ਕਿ ਇਹ ਤਾਂ ਮਲਟੀਪਲ ਇਲੈਕਸ਼ਨ ਜਿਹੜੀਆਂ ਹੋਣਗੀਆਂ ਸੋ ਇਹਦੇ ਵਿੱਚੋਂ ਬੜਾ ਜਿਹੜਾ ਲੁਕਮਾ ਜੰਦਾਗਾ ਜਿਹੜਾ ਇੰਟਰਨਲ ਏਜੰਡਾਗਾ ਭਾਰਤ ਜਨਤਾ ਪਾਰਟੀ ਦਾ ਉਹ ਆ ਕਿ ਬਾਬਾ ਸਾਹਿਬ ਭੀਮਰਾਓ ਮੇਲਕਰ ਜੀ ਦੁਆਰਾ ਬਣਾਏ ਸੰਵਿਧਾਨ ਨੂੰ ਖਤਮ ਕਰਨਾ ਇੱਕ ਇੱਕ ਕਰਕੇ ਭਾਰਤ ਜਨਤਾ ਪਾਰਟੀ ਕੀ ਕਰਕੇ ਐਮੈਂਡਮੈਂਟ ਲੈ ਕੇ ਆ ਰਹੀ ਆ ਇੱਕ ਇੱਕ ਕਰਕੇ ਜਿਹੜੀਆਂ ਸੈਕਸ਼ਨ ਬਦਲ ਰਹੀ ਆ ਤਾਂ ਕਿ ਹੌਲੀ ਹੌਲੀ ਹੌਲੇ ਹੌਲੀ ਜੋ ਸੰਵਿਧਾਨ ਦਲਤਾਂ ਦੇ ਮਸੀਹਾ ਜੋ ਸੰਵਿਧਾਨ ਅਨੁਸੂਚਿਤ ਜਾਤੀ ਜਨਜਾਤੀਆਂ ਨੇ ਮਸੀਹਾ ਬਾਬਾ ਸਾਹਿਬ ਭੀਮਰਾਓ ਬੇੜਕਰ ਜੀ ਲੈ ਕੇ ਆਏ ਸੀਗੇ ਉਹਨੂੰ ਖਤਮ ਕਰਨਾਗਾ ਉਹਦੇ ਵਿੱਚ ਇਹ ਚਾਲ ਆ ਸੋ ਆਮ ਆਦਮੀ ਪਾਰਟੀ ਵੱਲੋਂ ਇਸ ਬਿੱਲ ਦਾ ਅਸੀਂ ਵਿਰੋਧ ਕਰਦੇ ਆ ਬਿਲਕੁਲ ਉਸ ਕਮੇਟੀ ਦੇ ਅੰਦਰ ਵੀ ਲਾ ਕੇ ਆਏਗੇ ਔਰ ਇਨ ਰਾਈਟਿੰਗ ਦੇ ਅੰਦਰ ਵੀ ਰਿਟਰਨ ਦੇ ਵਿੱਚ ਵੀ ਦੇ ਕੇ ਆਏਗੇ ਔਰ ਕੁਝ ਕਲਾਸ ਜਿਹੜੀਆਂ ਅਧ ਪਤਾ ਲੱਗੀਆਂ ਉਹਨਾਂ ਦਾ ਵੀ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦੇਵਾਂਗੇ ਔਰ ਭੇਜਾਂਗੇ ਤਾਂ ਕਿ ਇਹ ਬਿੱਲ ਜਿਹੜਾ ਪਾਰਲੀਮੈਂਟ ਪਾਸ ਨਾ ਹੋਵੇ ਤੂ ਥਰਡ ਮੈਜੋਰਿਟੀ ਜਿਹੜੀ ਆ ਉਹ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਭਾਰਤੀ ਜਨਤਾ ਪਾਰਟੀ ਕੋਲ ਹੈ ਨਹੀਂ ਪਰ ਲੇਕਿਨ ਦੇਖਦੇ ਆ ਕਿ ਕਾਂਗਰਸ ਪਾਰਟੀ ਕਿਤੇ ਲੁਕਵੇਂ ਰੂਪ ਚ ਸਪੋਰਟ ਕਰਦੀ ਹੈ ਨਹੀਂ ਕਰਦੀ ਕਿ ਸੰਵਿਧਾਨ ਬਚਾਉਣ ਲਈ ਬਾਹਰ ਹੀ ਗੱਲਾਂ ਕਰਦੀ ਆ ਕਾਂਗਰਸ ਪਾਰਟੀ ਯਾ ਦੇਸ਼ ਦੀ ਪਾਰਲੀਮੈਂਟ ਦੇ ਵੀ ਅੰਦਰ ਰੋਲ ਲਵਾਉਦੀ ਆ ਹੁਣ ਇਹ ਗੱਲ ਜਿਹੜੀ ਆ ਔਰ ਆਲੇ ਸਮੇਂ ਚ ਪਤਾ ਲੱਗੂਗੀ ਬਹੁਤ ਬਹੁਤ ਧੰਨਵਾਦ ਸਰ ਅਲੱਗ ਅਲੱਗ ਜੋ ਪਾਰਟੀਆਂ ਆ ਜਦੋਂ ਅਸੀਂ ਉਹਨਾਂ ਸੇ ਬਾਹਰ ਬਾਤ ਕੀਤੀ ਤਾਂ ਉਹ ਕਹਿ ਰਹੇ ਕਿ ਹਮ ਵੀ ਇਸ ਦਿਨ ਦਾ ਵਿਰੋਧ ਕਰਦੇ ਆ

बार बार कमेटी कमेटी यही कह रही है